ਮਿਲੇਗਾ ਨਵਾਂ ਮੇਅਰ, ਸਵੇਰੇ ਦਸ ਵਜੇ ਸ਼ੁਰੂ ਹੋਵੇਗੀ ਚੋਣ ਪ੍ਰਕਿਰਿਆ। ਇੰਡੀਆ ਗੱਠਜੋੜ ਦਾ ਵੱਡਾ ਇਮਤਿਹਾਨ, ਕਾਂਗਰਸ ਤੇ ਆਪ ਮਿਲ ਕੇ ਲੜ ਰਹੇ ਨੇ ਚੋਣ। ਮੇਅਰ ਚੋਣ ਨੂੰ ਲੈ ਕੇ ਚੰਡੀਗੜ੍ਹ ਪੁਲਿਸ ਦਾ ਸਖਤ ਪਹਿਰਾ, ਸੱਤ ਸੌ ਤੋਂ ਜ਼ਿਆਦਾ ਮੁਲਾਜ਼ਮਾਂ ਦੀ ਤੈਨਾਤੀ, ਹਾਊਸ ਅੰਦਰ ਮੀਡੀਆ ਦੀ ਨਹੀਂ ਹੋਵੇਗੀ ਐਂਟਰੀ। ਪੰਜਾਬ 'ਚ ਅਜੇ ਠੰਡ ਤੋਂ ਨਹੀਂ ਮਿਲੇਗੀ ਰਾਹਤ, ਮੌਸਮ ਵਿਭਾਗ ਦੇ ਵੱਲੋਂ ਚਾਰ ਫਰਵਰੀ ਤੱਕ ਮੀਂਹ ਦਾ ਅਲਰਟ ਜਾਰੀ। ਉੱਤਰ ਭਾਰਤ ਦੇ ਕਈ ਇਲਾਕਿਆਂ 'ਚ ਅੱਜ ਫਿਰ ਛਾਈ ਸੰਘਣੀ ਧੁੰਦ। ਧੁੰਦ ਕਰਕੇ ਰੋਪੜ ਦੇ ਮੋਰਿੰਡਾ 'ਚ ਵਾਪਰਿਆ ਹਾਦਸਾ, ਪੁਲ ਤੇ ਟਰੱਕ ਅਤੇ ਕਾਰ ਦੀ ਹੋਈ ਟੱਕਰ, ਹਾਦਸੇ 'ਚ ਦੋ ਬੱਚਿਆਂ ਸਣੇ ਪੰਜ ਲੋਕ ਹੋਏ ਜ਼ਖਮੀ। ਸੰਗਰੂਰ ਸੈਂਟਰਲ ਕੋਆਪਰੇਟਿਵ ਬੈਂਕ 'ਚ ਕਰੋੜਾਂ ਰੁਪਏ ਦੀ ਧੋਖਾਧੜੀ, ਚਪੜਾਸੀ ਤੋਂ ਮੈਨੇਜਰ ਬਣੇ ਮੁਲਾਜ਼ਮ ਨੇ ਇੱਕ ਕਰੋੜ ਉਨਤਾਲੀ ਲੱਖ ਰੁਪਏ ਦਾ ਕੀਤਾ ਗਬਨ। ਕਿਸਾਨਾਂ ਦੇ ਬੰਦ ਲਿਮਿਟ ਖਾਤਿਆਂ ਨੂੰ ਖੁਦ ਹੀ ਕਰਦਾ ਰਿਹਾ ਆਪਰੇਟ, ਪਤਨੀ ਅਤੇ ਧੀ ਖਿਲਾਫ ਵੀ ਮਾਮਲਾ ਦਰਜ। ਦਸੂਹਾ ਦੇ ਮੋਟਰਸਾਈਕਲ ਸ਼ੋਰੂਮ ਚੱਲੀ ਗੋਲੀ, ਕੰਮ ਕਰਨ ਵਾਲੇ ਨੌਜਵਾਨ ਦੀ ਮੌਤ, ਸ਼ੋਰੂਮ ਮਾਲਕ ਤੇ ਹੀ ਲਾਇਸੈਂਸ ਰਿਵਾਲਵਰ ਤੋਂ ਗੋਲੀ ਚਲਾਉਣ ਦਾ ਸ਼ੱਕ। ਅੰਮ੍ਰਿਤਸਰ 'ਚ ਵਿਆਹ ਤੋਂ ਪਹਿਲਾਂ ਲਾੜਾ ਹੋਇਆ ਫਰਾਰ, ਕੁੜੀ ਦੇ ਘਰ ਧਰੀਆਂ ਰਹਿ ਗਈਆਂ ਤਿਆਰੀਆਂ, ਮੁੰਡੇ ਤੇ ਵਿਆਹ ਦਾ ਝਾਂਸਾ ਦੇ ਕੇ ਸਰੀਰਕ ਸ਼ੋਸ਼ਣ ਦਾ ਇਲਜ਼ਾਮ, ਕੁੜੀ ਦੇ ਪਰਿਵਾਰ ਨੇ ਪੁਲਿਸ ਨੂੰ ਕੀਤਾ ਕੀਤੀ ਸ਼ਿਕਾਇਤ। ਭਾਨਾ ਸਿੱਧੂ ਨੂੰ ਪਟਿਆਲਾ ਤੋਂ ਬਾਅਦ ਹੁਣ ਮੋਹਾਲੀ ਪੁਲਿਸ ਨੇ ਕੀਤਾ ਗ੍ਰਿਫਤਾਰ, ਜੇਲ੍ਹ ਤੋਂ ਪ੍ਰੋਡਕਸ਼ਨ ਵਾਰੰਟ ਤੇ ਲਿਆਂਦਾ, ਇਮੀਗ੍ਰੇਸ਼ਨ ਕੰਪਨੀ ਦੇ ਸੰਚਾਲਕ ਨੂੰ ਧਮਕਾਉਣ ਦਾ ਹੈ ਇਲਜ਼ਾਮ। ਫੈਮਿਲੀ ਪੈਨਸ਼ਨ ਦੇ ਕੇਂਦਰ ਸਰਕਾਰ ਦਾ ਵੱਡਾ ਫੈਸਲਾ, ਮਹਿਲਾ ਕਰਮਚਾਰੀ ਪਤੀ ਦੀ ਥਾਂ ਬੱਚਿਆਂ ਨੂੰ ਕਰ ਸਕਣਗੀਆਂ ਨੋਮੀਨੇਟ। ਕੇਂਦਰ ਨੇ ਸਿਵਲ ਸੇਵਾਵਾਂ ਪੈਨਸ਼ਨ ਨਿਯਮ ਦੋ ਹਜ਼ਾਰ ਇੱਕੀ 'ਚ ਕੀਤੀ ਤਬਦੀਲੀ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸਰਬਜੋਤ ਕੌਰ, News eighteen Punjab haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਬੁਲੇਟਿਨ ਦੀ ਸ਼ੁਰੂਆਤ ਕਰਾਂਗੇ ਇੱਕ ਵੱਡੀ ਖਬਰ ਦੇ ਨਾਲ। ਦੱਸ ਕਿ canada ਨੇ International Students ਨੂੰ ਇੱਕ ਹੋਰ ਵੱਡਾ ਝਟਕਾ ਦਿੱਤਾ ਹੈ। ਇਸ ਦੇ ਵਿਚਾਲੇ ਬ੍ਰਿਟਿਸ਼ ਕੋਲੰਬੀਆ ਨੇ International Students ਯਾਨੀ ਕਿ ਵਿਦੇਸ਼ੀ ਵਿਦਿਆਰਥੀਆਂ ਦੇ ਦਾਖਲੇ ਤੇ ਰੋਕ ਲਗਾ ਦਿੱਤੀ ਹੈ। ਵੱਡੀ ਖਬਰ ਦਾ ਜ਼ਿਕਰ ਕਰ ਰਹੇ ਹਾਂ, ਹਫ਼ਤੇ ਦੇ ਅੰਦਰ ਹੀ ਦੂਸਰਾ ਸਖਤ ਵੱਡਾ ਫੈਸਲਾ ਤੇ ਨਵੇਂ ਕਾਲਜਸ ਵਿਦੇਸ਼ੀ ਸਟੂਡੈਂਟਸ ਦੇ ਦਾਖਲੇ ਤੇ ਦੋ ਸਾਲ ਤੱਕ ਦੀ ਰੋਕ ਲਗਾਈ ਗਈ ਹੈ। ਦੱਸ ਕਿ ਬੀਸੀ ਯਾਨੀ ਕਿ ਬ੍ਰਿਟਿਸ਼ ਕੋਲੰਬੀਆ ਦੀ ਪੋਸਟ ਸੈਕੰਡਰੀ ਸਿੱਖਿਆ ਮੰਤਰੀ ਨੇ ਇਸ ਬਾਬਤ ਐਲਾਨ ਕੀਤਾ ਹੈ। canada ਦੇ ਸਾਰੇ ਹੀ ਨਵੇਂ ਵਿਦਿਅਕ ਅਦਾਰਿਆਂ ਤੇ ਆ ਜੋ ਰੂਲ ਹੈ, ਨਵੇਂ ਨਿਯਮ ਨੇ ਆ ਲਾਗੂ ਹੋਣਗੇ। ਇਸ ਦੇ ਨਾਲ ਹੀ ਨਵੇਂ ਅਦਾਰਿਆਂ ਤੇ ਜੋ ਆ ਫਰਵਰੀ ਤੱਕ ਦੋ ਹਜ਼ਾਰ ਛੱਬੀ ਤੱਕ ਰੋਕ ਲਗਾ ਦਿੱਤੀ ਗਈ ਹੈ। ਬੀਸੀ ਸਰਕਾਰ ਯਾਨੀ ਕਿ ਬ੍ਰਿਟਿਸ਼ ਕੋਲੰਬੀਆ ਸਰਕਾਰ ਪ੍ਰਾਈਵੇਟ ਸੰਸਥਾਵਾਂ ਵਿੱਚ ਘੱਟੋ-ਘੱਟ ਭਾਸ਼ਾ ਦੀਆਂ ਲੋੜਾਂ ਵੀ ਤੈਅ ਕਰ ਰਹੀ ਹੈ। ਇਸ ਦੇ ਨਾਲ ਹੀ ਬ੍ਰਿਟਿਸ਼ ਕੋਲੰਬੀਆ ਦੇ ਪਬਲਿਕ ਅਤੇ ਪ੍ਰਾਈਵੇਟ ਸੰਸਥਾਵਾਂ ਵਿੱਚ ਕੁੱਲ ਪੰਜ ਲੱਖ ਪੰਤਾਲੀ ਹਜ਼ਾਰ ਸਟੂਡੈਂਟਸ ਨੇ, ਜਿਨ੍ਹਾਂ ਦੇ ਵਿੱਚੋਂ ਡੇਢ ਸੌ ਤੋਂ ਵੱਧ ਦੇਸ਼ਾਂ ਤੇ ਇੱਕ ਲੱਖ ਪਚੱਤਰ ਹਜ਼ਾਰ ਤੋਂ ਵੱਧ ਅੰਤਰਰਾਸ਼ਟਰੀ ਵਿਦਿਆਰਥੀ ਹਨ। ਦੱਸ ਦਈਏ ਕਿ ਇਹ ਫੈਸਲਾ ਅਜਿਹੇ ਸਮੇਂ ਵਿੱਚ ਲਿਆ ਗਿਆ ਹੈ ਜਦੋਂ canada ਸਰਕਾਰ ਨੇ ਵਿਦੇਸ਼ੀ ਸਟੂਡੈਂਟਸ ਤੇ ਕੈਪਿੰਗ ਵੀ ਲਗਾਈ ਹੈ ਤੇ ਇੱਕ ਹਫ਼ਤੇ ਪਹਿਲੇ ਹੀ ਜੋ ਇਮੀਗ੍ਰੇਸ਼ਨ ਮਿਨਿਸਟਰ ਨੇ canada ਦੇ, ਉਹਨਾਂ ਦੇ ਵੱਲੋਂ ਐਲਾਨ ਕੀਤਾ ਗਿਆ ਸੀਗਾ International Students ਦੀ ਕੈਪਿੰਗ ਕੀਤੀ ਗਈ ਹੈ, ਜਿਸ ਦੇ ਵਿਚਾਲੇ ਪੈਂਤੀ ਪਰਸੈਂਟ ਵੀਜ਼ਿਆਂ 'ਚ International Students ਦੇ ਵੀਜ਼ਿਆਂ ਦੇਣ 'ਚ ਕਟੌਤੀ ਕੀਤੀ ਗਈ ਹੈ। ਇਸ ਦੇ ਵਿਚਾਲੇ ਹੁਣ ਕਹਿ ਸਕਦੇ International Students ਨੂੰ ਇੱਕ ਹੋਰ ਝਟਕਾ, canada ਦਾ ਅੰਤਰਰਾਸ਼ਟਰੀ ਸਟੂਡੈਂਟਸ ਨੂੰ ਇੱਕ ਹੋਰ ਝਟਕਾ ਦਿੱਤਾ ਗਿਆ, ਜਿਸ ਦੇ ਚਲਦੇ ਬ੍ਰਿਟਿਸ਼ ਕੋਲੰਬੀਆ ਨੇ ਵਿਦੇਸ਼ੀ ਵਿਦਿਆਰਥੀਆਂ ਤੇ ਦਾਖਲੇ ਤੇ ਰੋਕ ਲਗਾ ਦਿੱਤੀ ਹੈ। ਦੱਸ ਕਿ ਨਵੇਂ ਕਾਲਜਸ 'ਚ ਵਿਦੇਸ਼ੀ ਸਟੂਡੈਂਟਸ ਦੇ ਦਾਖਲੇ ਤੇ ਦੋ ਸਾਲ ਤੱਕ ਦੀ ਰੋਕ ਲਗਾ ਦਿੱਤੀ ਗਈ ਹੈ ਤੇ ਸਭ ਤੋਂ ਵੱਡਾ ਇਫੈਕਟ ਅਸੀਂ ਕਹਿ ਸਕਦੇ ਹਾਂ ਕਿ ਇੰਟਰਨੈਸ਼ਨਲ ਸਟੂਡੈਂਟਸ ਤੇ ਪਏਗਾ। ਹਾਲਾਂਕਿ ਭਾਰਤ ਤੇ ਵੀ ਇਸ ਦਾ ਖਾਸਾ ਇਫੈਕਟ ਪਏਗਾ, ਕਿਉਂਕਿ ਜਿੰਨੇ ਵੀ ਨੌਜਵਾਨ ਨੇ ਭਾਰਤ ਦੇ, ਜੇ ਅਸੀਂ ਖਾਸ ਕਰ ਗੱਲ ਕਰੀਏ ਪੰਜਾਬ ਦੇ ਨੌਜਵਾਨਾਂ ਦੀ, ਉਹ canada ਜਾਣ ਦੇ ਇੱਛੁਕ ਹੁੰਦੇ ਨੇ, ਉੱਥੇ ਪੜ੍ਹਾਈ ਕਰਨ ਦੇ ਇੱਛੁਕ ਹੁੰਦੇ ਨੇ, ਉੱਥੇ ਸੈਟਲ ਡਾਊਨ ਹੋਣ ਦੇ ਇੱਛੁਕ ਹੁੰਦੇ ਨੇ। ਮੇਰੇ ਨਾਲ ਮੇਰੇ ਸਹਿਯੋਗੀ ਪੰਕਜ ਕਪਾਹੀ ਫੋਨ ਲਾਈਨ ਤੇ ਮੌਜੂਦ ਨੇ। ਪੰਕਜ, ਇੱਕ ਹਫ਼ਤੇ ਦੇ ਅੰਦਰ ਹੀ ਦੂਸਰਾ ਵੱਡਾ ਝਟਕਾ, ਪਹਿਲੇ ਇੰਟਰਨੈਸ਼ਨਲ ਸਟੂਡੈਂਟਸ ਦੀ ਕੈਪਿੰਗ ਤੇ ਹੁਣ ਬ੍ਰਿਟਿਸ਼ ਕੋਲੰਬੀਆ ਸਰਕਾਰ ਦੇ ਵੱਲੋਂ ਆ ਫੈਸਲਾ, ਕਿਵੇਂ ਵੇਖਿਆ ਜਾਏ ਇਸ ਫੈਸਲੇ ਨੂੰ?
ਦੇਖੋ, ਕਾਫੀ ਅਹਿਮ ਹੈ ਉਹਨਾਂ ਵਿਦਿਆਰਥੀਆਂ ਦੇ ਲਈ ਇਹ ਫੈਸਲਾ ਜਿਹੜੇ canada ਦੇ ਵਿੱਚ ਪੜ੍ਹਨ ਦੇ ਲਈ ਜਾਂਦੇ ਨੇ, ਔਰ ਖਾਸ ਤੌਰ ਤੇ ਜਿਹੜੇ canada ਦੇ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਪੜ੍ਹਨ ਦੇ ਚਾਹਵਾਨ ਨੇ, ਉਹਨਾਂ ਨੂੰ ਹੁਣ ਦੋ ਸਾਲ ਤੱਕ ਦਾਖਲਾ ਜਿਹੜਾ ਵਾ ਉਹ ਨਹੀਂ ਮਿਲ ਸਕੇਗਾ। ਔਰ ਇਸ ਦੀ ਵਜ੍ਹਾ ਜਿਹੜੀ ਦੱਸੀ ਗਈ ਹੈ ਉੱਥੋਂ ਦੇ ਮੰਤਰੀ ਦੇ ਵੱਲੋਂ ਕਿ ਕੁਝ ਸ਼ਿਕਾਇਤਾਂ ਸਾਹਮਣੇ ਆ ਰਹੀਆਂ ਸੀਗੀਆਂ ਕਿ ਪੜ੍ਹਾਈ ਨੂੰ ਲੈ ਕੇ ਜਿਹੜਾ ਇਨਫਰਾਸਟ੍ਰਕਚਰ ਹੈ ਜਾਂ ਜਿਹੜੇ ਪੜ੍ਹਾਈ ਦਾ ਲੈਵਲ ਹੈ ਉਹ ਕਾਫੀ ਜ਼ਿਆਦਾ ਡਾਊਨ ਕਰ ਦਿੱਤਾ ਗਿਆ ਕੁਝ ਪ੍ਰਾਈਵੇਟ ਇੰਸਟੀਚਿਊਟ ਦੇ ਵੱਲੋਂ, ਔਰ ਇਸੇ ਵਜ੍ਹਾ ਕਰਕੇ ਜਿਹੜਾ ਵਾ ਇਹ ਫੈਸਲਾ ਲੈਣਾ ਪਿਆ ਵਾ। ਲੇਕਿਨ ਅਗਰ ਪਿਛਲੇ ਤਿੰਨ ਚਾਰ ਮਹੀਨਿਆਂ ਦੀ ਕਾਰਗੁਜ਼ਾਰੀ canada ਗਵਰਨਮੈਂਟ ਦੀ ਦੇਖੀ ਜਾਵੇ ਤਾਂ canada ਗਵਰਨਮੈਂਟ ਜਿਹੜੀ ਹੈ ਖਾਸ ਤੌਰ ਤੇ ਉੱਤੇ ਯੂਕਰੇਨ ਦੀ ਲੜਾਈ ਤੋਂ ਬਾਅਦ ਬਹੁਤ ਸਾਰੇ ਜਿਹੜੇ ਰਿਫਿਊਜੀ ਨੇ ਉਹ canada ਦੇ ਵਿੱਚ ਆਏ ਨੇ।
ਹੂੰ
ਇਸ ਤੋਂ ਇਲਾਵਾ ਅਫਗਾਨਿਸਤਾਨ ਤੋਂ ਰਿਫਿਊਜੀ ਜਿਹੜੇ ਨੇ ਉਹ canada ਦੇ ਵਿੱਚ ਆਏ ਨੇ, ਔਰ ਇਸ ਵਜ੍ਹਾ ਕਰਕੇ ਉੱਥੇ ਘਰਾਂ ਦੀ ਸ਼ੋਰਟੇਜ ਹੋ ਗਈ ਹੈ ਔਰ ਉੱਥੇ ਰੋਜ਼ਗਾਰ ਦੀ ਇੱਕ ਵੱਡੀ ਕਮੀ ਜਿਹੜੀ ਹੈ ਉਹ ਸਾਹਮਣੇ ਆ ਰਹੀ ਹੈ। ਬਹੁਤ ਸਾਰੇ ਲੋਕਾਂ ਨੂੰ ਰੋਜ਼ਗਾਰ ਜਿਹੜਾ ਉੱਥੇ ਮਿਲ ਹੀ ਨਹੀਂ ਪਾ ਰਿਹਾ। ਤਾਂ ਦੋ ਹਜ਼ਾਰ ਪੱਚੀ ਦੇ ਵਿੱਚ canada ਦੇ ਵਿੱਚ ਚੋਣਾਂ ਹੋਣੀਆਂ ਨੇ, ਔਰ ਚੋਣਾਂ ਦੇ ਵਿੱਚ ਇਸ ਵੇਲੇ ਜਿਹੜੀ ਉੱਥੇ ਲਿਬਰਲ ਪਾਰਟੀ ਹੈ ਜਿਸ ਦੇ ਪ੍ਰਧਾਨ ਮੰਤਰੀ ਨੇ Justin Trudeau, ਉਹਨਾਂ ਦਾ ਦੇਖਿਆ ਜਾਵੇ ਤਾਂ ਕਾਫੀ ਜ਼ਿਆਦਾ ਇਮੇਜ ਡਾਊਨ ਹੋਈ ਹੈ, ਔਰ ਇਸੇ ਵਜ੍ਹਾ ਕਰਕੇ ਹੁਣ ਸੁਧਾਰ ਵਾਲੇ ਪਾਸੇ canada ਗਵਰਨਮੈਂਟ ਚੱਲੀ ਹੈ, ਜਿਸ ਦੇ ਨਾਲ ਜਿਹੜੇ ਉੱਥੋਂ ਦੇ ਸਿਟੀਜ਼ਨ ਨੇ ਉਹਨਾਂ ਨੂੰ ਰੋਜ਼ਗਾਰ ਮਿਲ ਸਕੇ, ਉਹਨਾਂ ਦੇ ਉੱਤੇ ਜਿਹੜੇ ਟੈਕਸ ਨੇ ਉਹ ਘਟਾਏ ਜਾ ਸਕਣ।
ਹੂੰ ਹੂੰ
ਇਸ ਕਰਕੇ ਇਹ ਫੈਸਲੇ ਲਿੱਤੇ ਜਾ ਰਹੇ ਨੇ ਕਿ ਜਿਹੜੇ
ਪੰਕਜ, ਕਿਤੇ ਨਾ ਕਿਤੇ ਅਸੀਂ ਕਹਿ ਸਕਨੇ ਹਾਂ ਕਿ ਇਕਨੋਮਿਕ ਕ੍ਰਾਈਸਿਸ, ਇਕਨੋਮਿਕ ਸੰਕਟ ਜੋ ਹੈ, ਆਰਥਿਕ ਸੰਕਟ, ਉਹ ਵੀ ਇੱਕ ਮੁੱਖ ਵਜ੍ਹਾ ਹੈ ਆ ਤਮਾਮ ਬੈਕ ਟੂ ਬੈਕ ਫੈਸਲੇ ਲੈਣ ਦੀ।
ਨਿਸ਼ਚਿਤ ਤੌਰ ਤੇ ਨਿਸ਼ਚਿਤ ਨਿਸ਼ਚਿਤ ਤੌਰ ਤੇ ਸਰਬ, ਕਿਉਂਕਿ ਆਰਥਿਕ ਤੰਗੀ ਤੋਂ ਜਿਹੜਾ ਹੈ ਉਹ canada ਇਸ ਵੇਲੇ ਨਿਕਲ ਰਿਹਾ ਹੈ।
ਹੂੰ
ਦੂਸਰਾ ਇਹ ਵੀ ਹੈ ਕਿ ਪਹਿਲਾਂ ਓਵਰਫਲੋ ਦੇ ਵਿੱਚ ਹਰੇਕ ਮੁਲਕ ਤੋਂ ਜਿਹੜੇ ਲੋਕ ਨੇ, ਰਿਫਿਊਜੀ ਨੇ ਜਾਂ ਸਟੂਡੈਂਟ ਨੇ, ਉਹ ਉੱਥੇ ਪਹੁੰਚ ਗਏ, ਉੱਥੇ ਦਾਖਲੇ ਜਿਹੜੇ ਨੇ ਉਹ ਲਿੱਤੇ ਜਾ ਰਹੇ ਨੇ, ਔਰ ਇਸ ਵਜ੍ਹਾ ਕਰਕੇ ਜਿਹੜੀ ਘਰਾਂ ਦੀ ਸ਼ੋਰਟੇਜ ਹੈ, ਕਿਉਂਕਿ ਜੋ ਜੋ ਵਿਦਿਆਰਥੀ ਉੱਥੇ ਗਿਆ ਜਾਂ ਰਿਫਿਊਜੀ ਉੱਥੇ ਗਿਆ, ਉਹਨੂੰ ਘਰ ਵੀ ਚਾਹੀਦਾ, ਉਹਨੂੰ ਰੋਜ਼ਗਾਰ ਵੀ ਚਾਹੀਦਾ, ਲਿਵਿੰਗ ਸਟੈਂਡਰਡ 'ਚ ਰਹਿਣਾ ਵੀ ਹੈ, ਤਾਂ ਉੱਥੇ ਜਿਹੜੇ ਉੱਥੋਂ ਦੇ ਜਿਹੜੇ ਸਿਟੀਜ਼ਨ ਨੇ ਉਹਨਾਂ ਨੂੰ ਇਸ ਵਜ੍ਹਾ ਕਰਕੇ ਕਾਫੀ ਜ਼ਿਆਦਾ ਦਿੱਕਤ ਆਉਂਦੀ ਹੈ, ਕਿਉਂਕਿ ਜਿਹੜੇ ਰਿਫਿਊਜੀ ਨੇ ਜਾਂ ਸਟੂਡੈਂਟ ਨੇ ਉੱਥੇ ਅੱਧੇ ਰੇਟ ਦੇ ਵਿੱਚ ਕੰਮ ਕਰ ਲੈਂਦੇ ਨੇ, ਤਾਂ ਇਸ ਵਜ੍ਹਾ ਕਰਕੇ ਜਿਹੜਾ ਵੈ ਉੱਥੇ ਉੱਥੋਂ ਦੇ ਸਿਟੀਜ਼ਨ ਨੂੰ ਕੰਮ ਨਹੀਂ ਮਿਲ ਪਾਉਂਦਾ, ਔਰ ਇਸ ਵਜ੍ਹਾ ਕਰਕੇ ਹੁਣ Justin Trudeau ਦੀ ਜਿਹੜੀ ਸਰਕਾਰ ਹੈ ਉਹ ਫੈਸਲਾ ਲੈ ਰਹੀ ਹੈ।
ਹੂੰ ਜੀ
ਇਹ ਫੈਸਲਾ ਬ੍ਰਿਟਿਸ਼ ਕੋਲੰਬੀਆ ਜਿਹੜਾ ਉੱਥੋਂ ਦਾ ਸੂਬਾ ਹੈ ਉਹਨੇ ਲਿਆ ਹੋਇਆ, ਔਰ ਇਨਫੋਰਮੇਸ਼ਨ canada ਦੇ ਵਿੱਚ ਜਿਹੜੇ ਸਾਡੇ ਜਾਣਕਾਰ ਨੇ ਉਹ ਇਹ ਦੇ ਰਹੇ ਨੇ ਕਿ ਹੋਰ ਸੂਬੇ ਵੀ ਇਸ ਤਰੀਕੇ ਦਾ ਫੈਸਲਾ ਜਿਹੜਾ ਵਾ ਆਉਣ ਵਾਲੇ ਦਿਨਾਂ ਦੇ ਵਿੱਚ ਲੈ ਸਕਦੇ ਨੇ ਬ੍ਰਿਟਿਸ਼ ਕੋਲੰਬੀਆ ਤੋਂ ਬਾਅਦ, ਕਿਉਂਕਿ ਪਹਿਲਾਂ ਪੈਂਤੀ ਫੀਸਦ ਕਟੌਤੀ ਜਿਹੜੀ ਹੈ ਇੰਟਰਨੈਸ਼ਨਲ ਸਟੂਡੈਂਟਸ ਦੇ ਉੱਤੇ ਕੀਤੀ ਗਈ ਸੀ। ਹੁਣ ਦੂਸਰੇ ਸੂਬੇ ਵੀ ਇਹ ਵਿਚਾਰ ਕਰ ਰਹੇ ਨੇ ਕਿ ਜਿਹੜੇ ਉੱਥੇ ਪ੍ਰਾਈਵੇਟ ਇੰਸਟੀਚਿਊਟ ਖੁੱਲੇ ਨੇ ਉਹਨਾਂ ਨੂੰ ਧਿਆਨ 'ਚ ਰੱਖਦੇ ਹੋਏ ਔਰ ਵਿਦਿਆਰਥੀਆਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਜਿਹੜੇ ਦੂਸਰੇ ਸੂਬੇ ਨੇ, ਖਾਸ ਤੌਰ ਤੇ ਵੈਂਕੂਵਰ ਦੀ ਗੱਲ ਕੀਤੀ ਜਾਵੇ ਜਾਂ ਸਿਰੀ ਦੀ ਗੱਲ ਕੀਤੀ ਜਾਵੇ, ਉਹ ਉਹ ਵੀ ਇਹ ਵਿਚਾਰ ਕਰ ਰਹੇ ਨੇ ਕਿ ਦੋ ਸਾਲ ਜਾਂ ਇੱਕ ਸਾਲ ਦੇ ਲਈ ਜਿਹੜੇ ਇੰਟਰਨੈਸ਼ਨਲ ਸਟੂਡੈਂਟਸ ਨੇ ਉਹਨਾਂ ਦੇ ਉੱਤੇ ਰੋਕ ਲਗਾਈ ਜਾਵੇ, ਉਹਨਾਂ ਦੇ ਦਾਖਲੇ ਦੇ ਉੱਤੇ ਰੋਕ ਲਗਾਈ ਜਾਵੇ ਜਿਹੜੇ ਉੱਥੋਂ ਦੇ ਲੋਕਲ।
ਪੰਕਜ, ਜਿਸ ਤਰ੍ਹਾਂ ਤੁਸੀਂ ਜ਼ਿਕਰ ਕਰ ਰਹੇ ਸੀ ਕਿ ਜਿੰਨੇ ਵੀ ਪ੍ਰਾਈਵੇਟ ਇੰਸਟੀਚਿਊਟਸ ਨੇ ਉਹਨਾਂ ਦੀ ਗਵਰਨਮੈਂਟ ਦਾ ਕਹਿਣਾ ਹੈ ਕਿ ਜੋ ਪੜ੍ਹਾਈ ਦਾ ਸਟੈਂਡਰਡ ਹੈ ਕਿਤੇ ਨਾ ਕਿਤੇ ਲੋ ਕਰ ਦਿੱਤਾ ਹੈ, ਤੇ ਅਸੀਂ ਕਹਿ ਸਕਦੇ ਹਾਂ ਕਿ ਜੋ ਪ੍ਰਾਈਵੇਟ ਜੋ ਸਟੂਡੈਂਟਸ ਜੋ ਪ੍ਰਾਈਵੇਟ ਇੰਸਟੀਚਿਊਟ ਤੋਂ ਪੜ੍ਹੇ ਨੇ ਉਹਨਾਂ ਨੂੰ ਵਰਕ ਪਰਮਿਟ ਵੀ ਅੱਗੇ ਨਹੀਂ ਦਿੱਤਾ ਜਾਏਗਾ?
ਦੇਖੋ, ਇਹ ਲਗਾਤਾਰ ਫੈਸਲੇ ਜਿਹੜੇ ਨੇ ਉੱਥੋਂ ਦੇ ਜਿਹੜੇ ਮਿਨਿਸਟਰ ਨੇ ਮਾਰਕ ਮਿਲਰ, ਉਹ ਲਗਾਤਾਰ Justin Trudeau ਹੋਰਾਂ ਦੇ ਨਾਲ ਬੈਠ ਕੇ ਲੈ ਰਹੇ ਨੇ।
ਹੂੰ
ਪਿਛਲੇ ਦਿਨਾਂ 'ਚ ਅਸੀਂ ਦੇਖਿਆ ਸੀਗਾ ਕਿ ਵਰਕ ਪਰਮਿਟ ਨੂੰ ਲੈ ਕੇ ਵੀ ਕੁਝ ਫੈਸਲੇ ਜਿਹੜੇ ਨੇ ਉਹ ਵਿਦਿਆਰਥੀਆਂ ਦੇ ਮੁਤਾਬਕ ਲਿੱਤੇ ਗਏ ਸੀ। ਦੂਸਰਾ ਇਹ ਵੀ ਸਮਝਣ ਦੀ ਲੋੜ ਹੈ ਸਰਬ ਕਿ ਪੰਜਾਬ ਦੇ ਵਿੱਚ ਜਿਹੜੇ ਵਿਦਿਆਰਥੀ ਨੇ ਜਿਹੜੇ ਦਸਵੀਂ ਬਾਰ੍ਹਵੀਂ ਕਰਨ ਤੋਂ ਬਾਅਦ canada ਚਲੇ ਜਾਂਦੇ ਨੇ, ਤੀਹ ਤੀਹ ਲੱਖ ਰੁਪਈਆ ਦੇ ਦਿੰਦੇ ਨੇ, ਉਹ ਟਰੈਵਲ ਏਜੰਟ ਉਹਨਾਂ ਨੂੰ ਚੰਗੇ ਕਾਲਜ ਉੱਥੋਂ ਦੇ ਭੇਜਣ ਦੀ ਬਜਾਏ ਅਜਿਹੇ ਇੰਸਟੀਚਿਊਟ ਭੇਜ ਇੰਸਟੀਚਿਊਟ ਦੇ ਵਿੱਚ ਭੇਜ ਦਿੱਤਾ ਜਾਂਦਾ ਜਿੱਥੇ ਉਹਨਾਂ ਦੀ ਜ਼ਿਆਦਾ ਤਵੱਜੋ ਨਹੀਂ ਹੁੰਦੀ ਔਰ ਉਹ ਸਿਰਫ ਇੱਕ ਖਾਨਾ ਪੂਰਤੀ ਦਾ ਕੰਮ ਕਰਦੇ ਨੇ।
ਹੂੰ ਜੀ।
ਔਰ ਬਹੁਤ ਸਾਰੇ ਪ੍ਰਾਈਵੇਟ ਇੰਸਟੀਚਿਊਟ canada ਦੇ ਵਿੱਚ ਅਜਿਹੇ ਖੁੱਲ ਗਏ ਨੇ ਔਰ ਇਸੇ ਵਜ੍ਹਾ ਕਰਕੇ ਉਹਨਾਂ ਦੀ ਮਾਨਤਾ ਨਹੀਂ ਹੁੰਦੀ ਔਰ ਜਦੋਂ ਕੰਮ ਦੇ ਲਈ ਉਹਨਾਂ ਵਿਦਿਆਰਥੀਆਂ ਨੇ ਜਾਣਾ ਹੁੰਦਾ ਕੰਮ ਮਿਲਦਾ ਨਹੀਂ ਹੈ।
ਜੀ ਜੀ ਹੂੰ
ਔਰ ਅਜਿਹਾ ਮੁੱਦਾ ਅਸੀਂ ਦੇਖਿਆ ਸੀਗਾ ਕਿ ਤਿੰਨ ਸੌ ਤੋਂ ਜ਼ਿਆਦਾ ਵਿਦਿਆਰਥੀ ਜਿਨ੍ਹਾਂ ਦਾ ਦਾਖਲਾ ਹੋਇਆ ਸੀ ਉਹਨਾਂ ਨੂੰ ਵਾਪਸ ਰਿਪੋਰਟ ਕਰਨ ਦਾ ਮਸਲਾ ਉੱਠਿਆ, ਫਿਰ ਉੱਥੇ ਪ੍ਰੋਟੈਸਟ ਵਿਦਿਆਰਥੀਆਂ ਦੇ ਵੱਲੋਂ ਕਰਨਾ ਸ਼ੁਰੂ ਕਰ ਦਿੱਤਾ ਗਿਆ।
ਹੂੰ
ਤਾਂ ਇਸ ਵਜ੍ਹਾ ਕਰਕੇ ਉੱਥੋਂ ਦੇ ਜਿਹੜੇ ਇੰਸਟੀਚਿਊਟ ਨੇ ਉਹ ਪ੍ਰਾਈਵੇਟ ਇੰਸਟੀਚਿਊਟ ਦਾ ਵੀ ਹੁਣ ਧਿਆਨ ਰੱਖਿਆ ਜਾ ਰਿਹਾ, ਕਿਉਂਕਿ ਇਹ ਸ਼ਿਕਾਇਤ ਇੱਕ ਮਿਲੀ ਸੀਗੀ ਕਿ ਇੱਕ ਪ੍ਰਾਈਵੇਟ ਇੰਸਟੀਚਿਊਟ ਦੇ ਵਿੱਚ ਜਿਹੜਾ ਵਾ ਆਨਲਾਈਨ ਕਲਾਸਿਸ ਜਿਹੜੀਆਂ ਲੱਗ ਰਹੀਆਂ ਸੀਗੀਆਂ ਔਰ ਇਹ ਜਦੋਂ ਵਿਦਿਆਰਥੀ ਨੇ ਦਾਖਲਾ ਲਿਆ ਤਾਂ ਉਹਨਾਂ ਨੂੰ ਇਹ ਕਹਿ ਦਿੱਤਾ ਗਿਆ ਸੀਗਾ ਕਿ ਉੱਥੇ ਰੈਗੂਲਰ ਪੜ੍ਹਾਈ ਹੋਏਗੀ, ਲੇਕਿਨ ਜਦੋਂ ਉੱਥੇ ਪਹੁੰਚੇ ਤਾਂ ਆਨਲਾਈਨ ਕਲਾਸਿਸ ਜਿਹੜੀਆਂ ਨੇ ਵਿਦਿਆਰਥੀਆਂ ਨੂੰ ਮਿਲ ਰਹੀਆਂ ਸੀਗੀਆਂ।
ਹੂੰ ਜੀ ਜੀ ਪੰਕਜ ਜੀ ਹੂੰ ਹੂੰ
ਇਸ ਵਜ੍ਹਾ ਕਰਕੇ ਵੀ ਜਿਹੜਾ ਵਾ ਲਿਵਿੰਗ ਸਟੈਂਡਰਡ ਜਿਹੜਾ ਐਜੂਕੇਸ਼ਨ ਦਾ ਵਾ ਉਸ ਦੇ ਵਿੱਚ ਖਾਮੀਆਂ ਦੇਖਣ ਨੂੰ ਮਿਲੀਆਂ, ਕੁਆਲਿਟੀ ਪੂਅਰ ਦੇਖਣ ਨੂੰ ਮਿਲੀ, ਇਸ ਕਰਕੇ ਇਹ ਫੈਸਲਾ ਜਿਹੜਾ ਵਾ ਉਹ ਲੈਣਾ ਪਿਆ।
ਜੀ ਪੰਕਜ ਜੀ ਹੂੰ।